ਦਾ ਨਾਮ ਸਤਵਿੰਦਰ ਸਿੰਘ ਦਾ ਮੈਂ ਥੋੜਾ ਇੱਥੋਂ ਦਾ ਰਹਿਣ ਦਾ ਵਾਸੀ ਤੇ ਗੱਲ ਕੀ ਹੋਈ ਆ ਗੱਲ ਤੇ ਤੁਹਾਨੂੰ ਤਕਰੀਬਨ ਅੱਧੀ ਤੇ ਪਤਾ ਲੱਗ ਹੀ ਚੁੱਕੀ ਹੈ ਜੋ ਕੁਝ ਹੋਇਆ ਵੀ ਇਹ ਪਰੇਸ਼ਾਨ ਕਰਦਾ ਹੈਗਾ ਉਸ ਤੋਂ ਬਾਅਦ ਇਹ ਤਾਂ ਮੁੰਡਾ ਆਇਆ ਸੀ ਉਹਨੂੰ ਕਿਹਾ ਵਾ ਕਿ ਬਾਹਰ ਕੱਢੋ ਵੀ ਇਹ ਪੇਸ਼ ਨਹੀਂ ਹੋਣਿਆ ਅਸੀਂ ਨੂੰ ਚੌਂਕੀ ਲੈ ਕੇ ਜਾਣਾ ਉਹ ਕਹਿੰਦੇ ਸੀ ਨਹੀਂ ਬਾਹਰ ਕੱਢਣਾ ਉਤੋਂ ਮੁੰਡੇ ਦੇ ਤਾਈ ਨੇ ਸ਼ਰਾਬ ਪੀਤੀ ਸੀ ਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ ਕਰ ਲੋ ਜੋ ਕਰਨਾ ਤੇ ਤੂੰ ਤੂੰ ਮੈਂ ਮੈਂ ਹੋਈ ਉਹਨੇ ਗੋਲੀ ক্লোਜ ਕੀਤਾ ਬਹੁਤ ਜ਼ਿਆਦਾ ਉਹ ਮੈਨੂੰ ਵੀ ਗਾੜੀ ਨੂੰ ਗੋਲੀ ক্লোਜ ਕਰਕੇ ਇਹ ਕਹਿੰਦਾ ਤੂੰ ਸ਼ਰਾਬ ਪੀਤੀ ਮੈਂ ਸਿੰਘ ਸਜਿਆ ਵਾ ਤੇ ਮੈਨੂੰ ਇੰਨੀ ਗੱਲ ਉਹਨੇ ਕਹਿ ਦਿੱਤੀ ਕਿ ਤੂੰ ਸ਼ਰਾਬ ਪੀਤੀ ਆ ਤੂੰ ਨਹੀਂ ਪੀਤੀ ਮੈਂ ਮੇਨਾ ਸ਼ਰਾਬ ਪੀ ਕੇ ਗੱਲ ਨਹੀਂ ਕਰਨੀ ਸੋਫੀ ਗੱਲ ਕਰ ਇਹ ਤਾਂ ਗੱਲ ਹੋਈ ਆ ਫਿਰ ਕੀ ਹੋਇਆ ਵਾ ਫਿਰ ਅਸੀਂ ਚੌਂਕੀ ਚੱਲ ਗਏ ਆ ਚੌਂਕੀ ਜਾ ਕੇ ਦੱਸ ਕੇ ਆਏ ਆ ਵੀ ਜਿਹੜੀ ਰਿਪੋਰਟ ਤੁਹਾਨੂੰ ਦਿੱਤੀ ਉਹ ਤੇ ਕੋਈ ਕਾਰਵਾਈ ਨਹੀਂ ਹੋਈ ਸਾਡੇ ਤੇ ਫਿਰ ਹਮਲਾ ਕਰਨ ਦੀ ਕੋਸ਼ਿਸ਼ ਕਰਨ ਦੇ ਉਸ ਤੋਂ ਬਾਅਦ ਗਿਆ ਚੌਂਕੀ ਤੋਂ ਅਸੀਂ ਵਾਪਸ ਆਏ ਵਾਪਸ ਆਉਂਦੇ ਸਾਰੇ ਆਪਾਂ ਗੇਟ ਤੇ ਪਹੁੰਚੇ ਆ ਪੂਰਾ ਪਰਿਵਾਰ ਪਹੁੰਚੋਂ ਤੋਂ ਬਾਅਦ ਹੀ ਅਜੇ ਗੇਟ ਅਸੀਂ ਬੰਦ ਵੀ ਨਹੀਂ ਕੀਤਾ ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉਥੋਂ ਘਟੋ ਘੜ 40 50 ਮੇਰੇ ਖਿਆਲ ਨਾਲ 60 ਕੇ ਮੁੰਡੇ ਹੋਣੇ ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ ਤੇ ਚੜਾਈ ਕਰ ਗਏ ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ ਅਸੀਂ ਭੱਜ ਕੇ ਦਵਾ ਦਾ ਆਪਣੇ ਕੋਠੇ ਛੜੇ ਆ ਆਪਣੇ ਬੱਚੇ ਲੈ ਕੇ ਫੈਮਿਲੀ ਨੂੰ ਲੈ ਗਏ ਵੀ ਅਹੀਂ ਬੱਜੀ ਗੇੜ ਅਹੀਂ ਕੁੰਡਾ ਹੀ ਲੱਗਾ ਵਾ ਤੇ ਉਹਨਾਂ ਨੇ ਇੰਨੀ ਕੀ ਗਵਾਰਦਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ ਵਿੰਗਾ ਹੋ ਗਿਆ ਮੋਟਰਸਾਈਕਲ ਅੰਦਰ ਲੱਗੇ ਉਹਨਾਂ ਮੋਟਰਸਾਈਕਲ ਕੱਢ ਗਏ ਬੂਏ ਦੇ ਵਿੱਚ ਹੀ ਸਾੜ ਦਿੱਤੇ ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਉਹ ਦੋਵੇਂ ਸਾੜਤੇ ਉਸ ਤੋਂ ਇਲਾਵਾ ਕੀ ਹੋਇਆ ਵਾ ਇਹਨਾਂ ਨੇ ਕੋਠਿਆਂ ਤੇ ਚੜ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ ਤੋੜੇ ਭਰ ਭਰ ਹਥਿਆਰ ਵੀ ਲਿਆਏ ਆ ਤੋੜੇ ਭਰ ਭਰ ਰੋੜੇ ਵੀ ਲਿਆਏ ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਨੇ ਆ ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ ਲੈਣਾ ਤੋਂ ਜਿਹੜੇ ਚੁੱਕੇ ਗਏ ਇਹਨਾਂ ਨੂੰ ਸਪੈਸ਼ਲ ਲੈ ਗਏ ਆ ਇਹੋ ਇੰਨਾ ਕਿ ਇਹਨਾਂ ਨੇ ਪੱਥਰ ਰੋੜਾ ਇੰਨਾ ਕਿ ਚਲਾਇਆ ਵਗੀ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ ਜਿਹੜੀ ਅੱਗ ਲਾਈ ਇਹ ਮੋਟਰਸਾਈਕਲਾਂ ਨੂੰ ਉਹਦੇ ਨਾਲ ਨੁਕਸਾਨ ਇੰਨਾ ਕੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਲ ਤੱਕ ਕਾਲਾ ਹੋ ਚੁੱਕਾ ਬਹੁਤ ਜ਼ਿਆਦਾ ਨੁਕਸਾਨ ਇਹ ਮਸਲਾ ਵੀ ਇਹ ਤੁਹਾਡਾ ਮੇਨ ਹੈ ਛੇਰ ਸ਼ਾਟ ਦਾ ਮਸਲਾ ਇਹ ਹੀ ਬਲੈਕਮੇਲਿੰਗ ਦਾ ਹੈ ਕਿ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ ਹੈ ਅਹੀਂ ਕਰਨੀ ਹੀ ਹੁੰਦੀ ਉਦੋਂ ਕਰਦਾ ਸੀ ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ ਲੋਕਾਂ ਤੱਕ ਪਹੁੰਚ ਗਈ ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਰਿਹਾ ਜੇ ਅੰਦਰ ਵੜ ਗਿਆ ਸੀ ਹਾਂਜੀ ਅੰਦਰ ਵੜਨ ਦਾ ਕਿ ਉਹਨਾਂ ਨੇ ਉਹ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ ਇੱਕ ਵਾਰੀ ਤੇ ਬਲੈਕਮੇਲ ਕੀਤਾ ਅੰਦਰ ਵੜ ਕੇ ਬੜਾ ਬੀੜ ਕੀਤਾ ਉਹ ਕਹਿੰਦੇ ਨਹੀਂ ਇਹ ਕੰਮ ਕਰਦਾ ਉਸ ਤੋਂ ਬਾਅਦ ਫੇਰ ਦੁਬਾਰਾ ਆਇਆ ਵਾ ਦੁਬਾਰਾ ਆਇਆ ਕਿ ਇਹਨੂੰ ਬਦ ਲੱਗੇ ਨੇ ਭਾਬੀ ਮੇਰੀ ਨੇ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ ਉਹਨੇ ਲੈ ਵੀ ਇੰਨੀਆਂ ਗਲਤਾਂ ਮਾਰੀਆਂ ਗੇੜ ਨੂੰ ਉਦੋਂ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਦੇ ਵੀ ਉਹਨੂੰ ਅੰਦਰ ਆਉਂਦੇ ਤੇ ਅਸੀਂ ਫਿਰ ਸਾਰਾ ਪਰਿਵਾਰ ਘਰ ਨਹੀਂ ਹੀ ਹੈਗੇ ਕਿਉਂਕਿ ਕਮਾਂਗਾਰਾਂ ਵਾਲੇ ਬੰਦੇ ਆਂ ਤਾਂ ਕਮਾਂਗਾਰਾਂ ਤੇ ਰਹਿਣਾ ਇਹ ਚੀਜ਼ ਹੋਈ ਉਹਦੀ ਕੰਡੀਡੇਟ ਦਿੱਤੀ ਸੀ ਜੇ ਪੁਲਸ ਨੇ ਕੀ ਕਰਾਈ ਪੁਲਸ ਨੇ ਪੁਲਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਐਸੇ ਚੀਜ਼ ਤੋਂ ਅਸੀਂ ਨਰਾਸ਼ ਆ ਕਿ ਪੁਲਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਹੋਇਆ 1 ਰੁਪਏ ਦੀ ਕਾਰਵਾਈ ਤੱਕ ਨਹੀਂ ਹੋਈ ਜਿਸ ਤੋਂ ਅਸੀਂ ਬਹੁਤ ਜ਼ਿਆਦਾ ਨਰਾਸ਼ ਆ ਹਾਂਜੀ ਮੰਗ ਇਹ ਆ ਇੱਕ ਤੇ ਜਿਨ੍ਹਾਂ ਨੇ ਸਾਰਾ ਨੁਕਸਾਨ ਕੀਤਾ ਜਿਹੜੇ ਮੁੰਡੇ ਆਏ ਆ ਸਾਰਿਆਂ ਦੇ ਪਰਚੇ ਹੋਣੇ ਚਾਹੀਦੇ ਆ ਉਸ ਤੋਂ ਬਾਅਦ ਮੱਲੇ ਇੰਨਾ ਕ ਤੰਗ ਆ ਮੱਲੇ ਦੇ ਨਾਲ ਮਿਲ ਕੇ ਸਾਰੇ ਜਣੇ ਇਹ ਗੱਲ ਕਹੇ ਨੇ ਕਿ ਇਹ ਇੱਥੇ ਰਹਿਣੇ ਨਹੀਂ ਚਾਹੀਦੇ ਇਹ ਪ੍ਰਵਾਸੀ ਆ ਆਪਣੇ ਮੁਲਕ ਜਾਣ ਆਪਣੇ ਮੁਲਕ ਰਹਿਣ ਜੋ ਮਰਜ਼ੀ ਕਰਨ ਬਦਮਾਸ਼ੀਆਂ ਕਰੀ ਜਾਂ ਜੋ ਮਰਜ਼ੀ ਕਰਨ ਪੰਜਾਬ 'ਚ ਆ ਕੇ ਬਦਮਾਸ਼ੀ ਨਹੀਂ ਕਰ ਸਕਦੇ ਜੇ ਬਦਮਾਸ਼ੀ ਕਰਨਗੇ ਤੇ ਸਾਡੀ ਕਾਰਵਾਈ ਇਸ ਤਰ੍ਹਾਂ ਹੀ ਪਰਚਿਆਂ ਦੀ ਹੋਊਗੀ ਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਊਗਾ ਠੀਕ ਹੈ ਜਸਵਿੰਦਰ ਸਿੰਘ ਪਾ ਮੇਰਾ ਨਾਮ ਕੀ ਗੱਲ ਹੈ ਗੱਲ ਮੇਰੀ ਵਾਈਫ ਤੋਂ ਹੋਈ ਸੀ ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ ਤੇ ਆਪਾਂ ਇੱਕ ਰਿ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ ਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਹੀ ਇਧਰੋਂ ਫਿਰ ਆਪਾਂ ਦੂਜੇ ਘਰ ਚ ਲੱਗੇ ਕਿ ਕੱਲ ਨੂੰ ਫਿਰ ਝਗੜਾ ਹੋਣਾ ਵਾ ਇਹ ਕੰਮ ਨਾ ਹੋਵੇ ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਉਧਰ ਦੂਜੇ ਘਰ ਵੀ ਜਾਂਦਾ ਸੀ ਉਧਰ ਜਾ ਕੇ ਟੌਰਚਰ ਕਰਦਾ ਸੀ ਇਸ ਕਰਕੇ ਫੇਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ ਹੀ ਰਿਪੋਰਟ ਵੀ ਦੇ ਗਏ 2 ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ ਉਹਦੀ ਕੋਈ ਕਾਰਵਾਈ ਨਹੀਂ ਹੋਈ ਮੇਰੇ ਨਾਲ ਦੀ ਉਥੇ ਬਿਆਨ ਵੀ ਦੇ ਗਿਆ ਸੀ ਥਾਣੀ ਕੋੜਖਾ ਦਾ ਚੌਂਕੀ ਵਿੱਚ ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ ਤੇ ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ ਪਰ ਉਹਨਾਂ ਨੇ ਮੁੰਡਾ ਉਹ ਕਹਿੰਦੇ ਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਜਾਂ ਕਿਸੇ ਨੂੰ ਚੁੱਕ ਕੇ ਲਿਆਉਣ ਦੇ ਭਰਾ ਨੂੰ ਚੁੱਕਣਾ ਉਹਦੇ ਪਿਓ ਨੂੰ ਚੁੱਕਣਾ ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ ਉਹ ਕਹਿੰਦੇ ਅਸੀਂ ਬੇਦਖਲ ਕੀਤਾ ਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨਾ ਹੁੰਦਾ ਸੀ ਪਰਸੋਂ ਕੀ ਗੱਲ ਇਹ ਦਾ ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਹੀ ਛੋਟੇ ਮੈਂ ਤਾਂ ਚਲੋ ਦੂਜੇ ਘਰ ਅਸੀਂ ਤੇ ਇਹਨਾਂ ਨੇ ਉਹ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਇਆ ਲ ਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ ਅਸੀਂ ਉਹਨੂੰ ਮਿਲਣਾ ਵਾ ਤੇ ਇਹਦਾ ਤਾਇਆ ਇਹਨਾਂ ਨਾਲ ਬਤਮੀਜੀ ਕਰਨ ਲੱਗਾ ਤੁਸੀਂ ਕੌਣ ਹੋ ਸਾਡੇ ਘਰ ਆ ਕੇ ਪੁੱਛਣ ਆਲੇ ਅਸੀਂ ਮੁੰਡਾ ਦਈਏ ਨਾ ਦਈਏ ਤੁਹਾਡੇ ਘਰ ਆਉਣ ਵਾਲੇ ਕਿਹੜੇ ਜੀ ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ ਭਰਾ ਸਾਡੇ ਨੂੰ ਗਾਲਾਂ-ਗੁਲਾਂ ਕੱਢੀਆਂ ਤੇ ਫਿਰ ਅਸੀਂ ਚੁੱਪ ਕੇ ਮੈਨੂੰ ਫੋਨ ਕੀਤਾ ਇਹਨਾਂ ਨੇ ਅਸੀਂ ਵੀ ਆਏ ਇੱਥੇ ਮੌਜੂਦ ਤੇ ਇਹਨਾਂ ਨੇ ਫੋਨ ਕੀਤਾ ਫਿਰ ਅਸੀਂ ਆਇਆ ਕਿ ਚੁੱਪ ਕਰੋ ਕੋਈ ਗੱਲ ਨਹੀਂ ਤੁਸੀਂ ਨਹੀਂ ਮੁੰਡਾ ਦੇਣਾ ਫਿਰ ਅਸੀਂ ਚੌਂਕੀ ਚੱਲ ਗਏ ਉਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ ਕਿ ਭਾਈ ਸਾਡੀ 2 ਮਹੀਨੇ ਦਾ ਦਰਖਾਸਤ ਦਿੱਤੀ ਸੀ ਤਾਂ ਸਾਡੀ ਉਹ ਦਰਖਾਸਤ ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਉਹ ਫੇਰ ਮੁੰਡੇ ਆਏ ਆ ਇਥੇ ਸ਼ਰੀਆਮ ਘੋਮਦਾ ਮੁੰਡਾ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ ਤੇ ਉਹ ਕਹਿੰਦੇ ਕੋਈ ਨਹੀਂ ਹੁਣ ਹੈ ਨਹੀਂ ਕੋਈ ਸਵੇਰੇ ਦੱਸਾਂਗੇ ਤੁਹਾਨੂੰ ਉਹਨਾਂ ਕੋਈ ਕਾਰਵਾਈ ਕੋਈ ਕੋਈ ਨਹੀਂ ਆਇਆ ਪੁਲਿਸ ਵਾਲਾ ਨਾ ਉਹਨਾਂ ਕੋਲ ਤੇ ਮੁੰਡੇ ਅਸੀਂ ਘਰੇ ਆਏ ਆ ਘਰੇ ਆਏ ਆ ਜਿਵੇਂ ਘਰੇ ਪਹੁੰਚੇ ਹੀ ਆ ਆਪਣਾ ਗੇਟ ਚ ਖਲੋਤੇ ਆ ਇਹਨੇ ਇਹਨਾਂ ਮੁੰਡੇ ਜਦੋਂ ਉੱਤਰੋਂ 20-25 ਮੋਟਰਸਾਈਕਲ ਆ ਗਏ ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ ਤੋੜਾ ਵੱਟੇ ਸਭ ਕੁਝ ਭਰਿਆ ਸੀ ਤੇ ਅਸੀਂ ਇਹ ਬੂਗਾ ਮਾੜਾ ਮੋਟਾ ਮਾਰ ਗਏ ਸੀ ਆਪਣੇ ਬੱਚੇ ਲੈ ਗਏ ਫੜਾਫੜ ਤੀਸਰੀ ਮੰਜ਼ਲ ਤੇ ਜਾ ਕੇ ਆਪਣਾ ਬਚਾਅ ਕੀਤਾ ਤੇ ਮੁੜ ਕੇ ਦਾਤਰ ਮਾਰਨ ਦੇ ਬੂਹਿਆਂ ਨੂੰ ਬੜੇ ਦਾਤਰ ਮਾਰੇ ਉਹਨਾਂ ਨੇ ਅਸੀਂ ਬਚਾਅ ਕਰਕੇ ਆਪਣਾ ਉੱਤੇ ਚੱਲ ਗਏ ਤੀਸਰੀ ਮੰਜ਼ਲ ਤੇ ਬੱਚੇ ਇਹ ਮੇਰੇ ਭਰਾ ਦੇ ਛੋਟੇ ਬੱਚੇ ਸੀ ਦੋ ਨਾਲ ਇਹਦੀ ਵਾਈਫ ਸੀ ਨਾਲ ਮੰਮੀ ਮੇਰੀ ਵੀ ਨੁਕਸਾਨ ਮੈਨਾ ਦੋ ਮੋੜਸੇਲੇ ਸੀ ਉਹਨਾਂ ਨੂੰ ਅੱਗ ਲਾ ਗਏ ਮਸ਼ੀਨ ਭੰਤੀ ਤੇ ਤੁਹਾਨੂੰ ਪਤਾ ਉੱਥੇ ਤੁਸੀਂ ਵੇਖਿਆ ਪੂਰਾ ਪੱਥਰ ਰੋੜਾ ਚਲਾਇਆ ਕੋਈ ਸਾਡਾ ਕੋਠੇ ਦੇ ਸ਼ੀਸ਼ਾ ਕੋਈ ਨਹੀਂ ਬਚਿਆ ਫੋਨ ਨਕਸਾਨ ਕੀਤਾ ਕੋਈ ਪੁਲਿਸ ਨਹੀਂ ਆਈ ਅਸੀਂ ਇੰਨੇ ਫੋਨ ਕੀਤੇ ਪੁਲਿਸ ਜਦੋਂ ਆਈ ਜਦੋਂ ਸਭ ਕੁਝ ਖਤਮ ਹੋ ਗਿਆ ਕੰਮ ਇਹ 10 ਵਜੇ ਲੜਾਈ ਸਾਡੇ ਤਾਂ ਚੱਲੂ ਹੋਈ ਇਹ 11 11:30 ਤੱਕ 12 ਤੱਕ ਲੜਾਈ ਹੋਈ ਉਸ ਤੋਂ ਬਾਅਦ ਪੁਲਿਸ ਆਈ ਜਾ ਕੇ 1 ਵਜੇ ਕਿਸੇ ਨੇ 112 ਦਾ ਫੋਨ ਕੀਤਾ ਕਿਸੇ ਨੇ ਚੁੱਕਿਆ ਹੀ ਨਹੀਂ ਕੋਈ ਆਇਆ ਹੀ ਨਹੀਂ ਜਦੋਂ ਸਾਰਾ ਕੋ ਕੰਮ ਖਤਮ ਹੋ ਗਿਆ ਸਾਰੇ ਮੁੰਡੇ ਮੜੇ ਫਰਾਰ ਹੋ ਗਏ ਥੋਂ ਨਿਕਲ ਗਏ ਤੇ ਮੁੜ ਕੇ ਪੁਲਿਸ ਆ ਕੇ ਵੇਖਣ ਤਾਂ ਵੀ ਇਹ ਕੀ ਹੋਇਆ ਕੋਈ ਮੰਗਦੀ ਤੁਹਾਡੀ ਮੰਗ ਇਹ ਇਹਨਾਂ ਦੇ ਕੇਸ਼ ਹੋਣਾ ਚਾਹੀਦਾ ਬੰਦਿਆਂ ਤੇ ਜਿਹੜਾ ਮੇਨ ਸ਼ੰਕਰ ਆ ਫੱਤੇ ਦਾ ਮੁੰਡਾ ਜਿਹੜਾ ਇਹਦੀ ਕੇਸ ਹੋਣਾ ਚਾਹੀਦਾ ਇੰਨੇ ਮੁੰਡੇ ਬੁਲਾਏ ਨੇ ਦੂਸਰੀ ਵਾਰ ਹਲਾ ਕੀਤਾ ਵਾ ਪਹਿਲੀ ਵਾਰ ਹਾਂਜੀ ਬਾਖਤਰਾ ਸਾਨੂੰ ਬਹੁਤ ਖਤਰਾ ਵਾ ਜਿੰਨੇ ਮੁੰਡੇ ਆਏ ਕੱਲ ਨੂੰ ਸਾਡਾ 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 ਨੁਕਸਾਨ ਹੋ ਜਾਂਦਾ ਕੋਈ ਅਸੀਂ ਫੇਰ ਵੀ ਬਚ ਕੇ ਤੀਸਰੀ ਮੰਜ਼ਿਲ ਜਾ ਕੇ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਜਾਂਦਾ ਇਹਨੇ ਮੇਰੇ ਭਰਾ ਦੀ ਪਾਈਪ ਦਾ ਨੁਕਸਾਨ ਹੋ ਜਾਂਦਾ ਤੇ ਕਿੰਨੇ ਭਰਨਾ ਹੈ ਨਿਗੇ ਨਿਗੇ ਬੱਚੇ ਹੀ ਆਪਣੇ ਘਰ ਉਧਰ ਪੁਰਾਣੇ ਘਰ ਮੈਂ ਰਹਿ ਰਿਹਾ ਰਹਿਵਾ ਇਧਰ ਮੇਰਾ ਬ੍ਰਦਰ ਹੁਣ ਰਹਿੰਦਾ ਵਾ ਸਰ ਕੀ ਗਰੀ ਮਾ ਬਲਾ ਜਿਹੜਾ ਚੜਾ ਰਿਹਾ ਇੰਦਾਂ ਨੂੰ 28 ਤਰੀਕ ਨੂੰ ਇੱਕ ਇੰਦਰਾ ਕਲੋਨੀ ਦੀ ਵਿੱਚ ਦੋਹਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਆਇਆ ਉਸ ਸੰਬੰਧੀ ਐਫ ਆਰ ਨੰਬਰ 338 3 ਦਾ 25 ਦਰਜ ਕਰਕੇ ਜਿਹੜੇ ਮੇਨ ਦੋਸ਼ੀ ਉਹਨਾਂ ਚ ਫੜੇ ਗਏ ਆ ਦੂਸਰੇ ਪਾਸੋਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ ਉਹ ਵੀ ਆਪਾਂ ਬੰਦੇ ਜਿਹੜੇ ਆ ਤਬੂ ਤੇ ਆਪਰੇ ਇਹ ਦੱਸਿਆ ਗਿਆ ਸਰ ਕੋਈ ਝਗੜਾ ਮਾਰ ਕੇ ਕਿਲੋ ਆਇਆ ਉਹ ਲੱਗਦਾ ਪੁਰਨਾ ਆਪਸੀ ਪ੍ਰਾਣੀ ਕੋ ਰਜਿਸਟ੍ਰੇਸ਼ਨ ਚੱਲਦੀ ਸੀ ਲੇਡੀ ਵਗੈਰਾ ਤੋਂ ਲੈ ਕੇ ਉਸ ਸੰਬੰਧੀ ਸਾਰੀ ਇਨਵੈਸਟੀਗੇਸ਼ਨ ਕਰਦੇ ਤੇ ਮਰਦਾਰੇ ਸਾਡੇ ਹਾਂ 2 ਮੋਟਰਸਾਈਕਲ ਹੈਗੇ ਉਹ ਜੇ ਮੇਨ ਦੋਸ਼ੀ ਆਪਾਂ ਫੜ ਲਿਆ ਬਾਕੀ ਵੈਸਟ ਕਰਾਂਗੇ